ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਰਿਆਂ ਨੇ ਇੱਕ ਵੀਡੀਓ ਨੂੰ ਬਹੁਤ ਵਾਇਰਲ ਹੁੰਦੇ ਦੇਖਿਆ ਹੈ, ਜਿਹਦੇ ਵਿੱਚ ਇਹ ਬੰਦਾ ਕਹਿ ਰਿਹਾ ਹੈ ਕਿ ਸਾਡੇ ਗੁਰੂ ਸਾਹਿਬ, ਉਹਨਾਂ ਦੀ ਮਾਤਾ ਜੀ, ਉਹਨਾਂ ਦੇ ਬੱਚੇ, ਬੱਚਿਆਂ ਦੀ ਸ਼ਹੀਦੀ, ਉਹ ਉਹਨਾਂ ਨੂੰ ਉਹਨੇ ਮੌਤ ਦੇ ਦੂ- ਰੂਪ 'ਚ ਦਿਖਾਇਆ ਹੈ। ਕਹਿੰਦੇ ਕਿ ਉਹ ਮਰੇ ਹੋਏ ਆ। ਇਹ ਬੰਦੇ ਨੇ ਪਹਿਲਾਂ ਵੀ ਇਹ ਬਹੁਤ ਸਾਰੀ ਬੇਅਦਬੀ ਕਰ ਚੁੱਕਾ ਹੈ। ਇਹਨੇ ਸਾਡੇ ਗੁਰੂ ਸਾਹਿਬ ਨੂੰ ਮ੍ਰਿਤ, ਉਹਨਾਂ ਦੀ ਸ਼ਹੀਦੀ ਨੂੰ ਮ੍ਰਿਤਕ ਦਿਖਾਇਆ ਹੈ। ਔਰ ਇਹ ਦਿਨ ਰਾਤ ਇਹਦੀ ਇਹ ਇਹ ਬੰਦਾ conversion ਕਰ ਕਰਕੇ ਸਾਰੀ ਦੁਨੀਆ ਨੂੰ ਇਹ ਇਹੀ ਦਿਖਾਣਾ ਚਾਹੁੰਦਾ ਹੈ ਕਿ ਇਹਨਾਂ ਦਾ ਹੀ ਇਹਨਾਂ ਨੇ ਗੜ੍ਹ ਬਣਾ ਲਿਆ ਹੈ। ਸਾਡੀ ਸਿੱਖੀ ਨੂੰ ਵੀ ਇਹਨਾਂ ਨੇ ਦਾਗ ਲਾਤਾ ਹੈ। ਅੱਜ ਬਹੁਤ ਸਾ- ਅੱਜ ਮੈਨੂੰ ਸਾਰੇ ਸਮਾਜ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਸਿੱਖ ਕੌਮ ਦੀ ਬੜੀ ਜ਼ਰੂਰਤ ਹੈ। ਇਹ ਕੌਮ ਦਾ ਮਸਲਾ ਹੈ। ਇਸ ਬੰਦੇ ਨੂੰ ਮੈਨੂੰ ਫੋਨ ਆਉਂਦੇ ਆ, ਮੈਨੂੰ ਦੱਸਿਆ ਜਾਂਦਾ ਹੈ ਕਿ ਦੋ ਸੌ ਪਚਾਨਵੇਂ ਇਸ ਬੰਦੇ ਨੂੰ ਕਦੇ ਨਹੀਂ ਲੱਗ ਸਕਦੀ। ਬਹੁਤ ਵਾਰ ਇਹ ਖੁੱਲੇ ਆਮ ਇਹਦੀਆਂ ਤੁਸੀਂ ਆਵਾਜ਼ਾਂ ਸੁਣੀਆਂ ਹੋਣਗੀਆਂ ਸੋਸ਼ਲ ਮੀਡੀਆ 'ਚ। ਦੱਸਿਆ ਜਾਂਦਾ ਹੈ ਕਿ ਇਹਨੂੰ ਕੋਈ ਨੱਥ ਨਹੀਂ ਪਾ ਸਕਦਾ, ਇਹਦੀ ਸੈਂਟਰ ਗਵਰਨਮੈਂਟ ਤੱਕ ਹੈਗੀ ਆ ਜਾਣ ਪਹਿਚਾਣ। ਇਦਾਂ ਦਾ ਕਿਹੜਾ ਹੈ? ਇਹਦੀ ਭਲੇ ਹੀ ਸੈਂਟਰ ਗਵਰਨਮੈਂਟ ਨਾਲ ਹੋਊਗੀ, ਮੈਂ ਮੰਨਦੀ ਆ, ਸਤਿਕਾਰਯੋਗ ਉਹਨਾਂ ਦੇ ਨਾਲ ਹੋਊਗੀ, ਪਰ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਤਾਂ ਨਹੀਂ ਹੋਊਗੀ ਨਾ। ਔਰ ਮੈਨੂੰ ਪਤਾ ਹੈ ਇਸ ਵਾਰੀ ਮੇਰੇ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਪੁੱਤਰ ਇਹਦਾ ਵੱਧ ਜ਼ਰੂਰ ਕਰਨਗੇ। ਔਰ ਐਤਕੀ ਵਾਰ ਮੈਂ ਜੇਲ੍ਹ ਨਹੀਂ ਜਾਊਂਗੀ, ਇਹ ਜੇਲ੍ਹ ਜਾਊਗਾ। ਮੇਰੀ ਹੱਥ ਬੰਨ੍ਹ ਕੇ ਸਾਰੇ ਮੇਰੇ ਸਿੱਖ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਅੱਜ ਆਪਾਂ ਸਾਰੇ ਰਲ ਕੇ ਇਹਨੂੰ ਇਹਦੀ ਔਕਾਤ ਦਿਖਾਈਏ। ਇਹਨੇ ਸਾਡੇ ਗੁਰੂਆਂ ਨੂੰ, ਉਹਨਾਂ ਦੀ ਸ਼ਹੀਦੀ ਨੂੰ ਮੌਤ ਦੇ ਦੱਸਿਆ ਹੈ, ਉਹ ਮਰ ਚੁੱਕੇ ਆ ਇਹ ਦੱਸਿਆ ਹੈ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰਿਆਂ ਨੂੰ, ਇਹ ਮੈਂ- ਮੈਨੂੰ ਜੇਲ੍ਹ ਭੇਜ ਕੇ ਮੈਂ ਚਲੇ ਜਾਊਂਗੀ, ਤੀਜੀ ਵਾਰ ਜਾਊਂਗੀ ਹੁਣ, ਤੀਜੀ ਵਾਰ ਜਾਊਂਗੀ ਮੈਂ ਅੱਜ ਰਾਤ ਨੂੰ। ਇਹਦੀ ਇੰਨੀ ਸੋਰਸ ਹੈਗੀ ਆ। ਤੀਜੀ ਵਾਰ ਜੇਲ੍ਹ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਕਹਿ ਕੇ ਚੱਲੀ ਆ, ਇਸ ਬੰਦੇ ਨੂੰ ਨੱਥ ਪਾ ਲਓ, ਇਹ ਤੁਹਾਡਾ ਪੰਥ ਗੰਦਾ ਕਰਨ ਡਿਆ ਹੈ। ਇਹਨੇ ਪਹਿਲਾਂ ਵੀ ਕਿਹਾ ਹੈ ਗੁਰਦੁਆਰਾ ਸਾਹਿਬ ਨਹੀਂ ਜਾਣਾ, ਸੇ ਨੋ। ਮੈਂ ਤੁਹਾਨੂੰ ਵੀਡੀਓ ਦਿਖਾ ਦਿੰਦੀ ਆ, ਮੈਂ ਸਾਰੀਆਂ ਵੀਡੀਓ ਤੁਹਾਨੂੰ ਦਊਂਗੀ। ਕਹਿੰਦਾ ਤੂੰ ਨਾ ਨਾ ਜਦੋਂ ਕੋਈ ਗੁਰਦੁਆਰੇ ਜਾਂਦਾ ਕਿਹਾ ਕਰੋ ਮੈਂ ਨਹੀਂ ਜਾਣਾ। ਕਹਿੰਦਾ ਲੰਗਰ ਪ੍ਰਸ਼ਾਦ ਨਹੀਂ ਖਾਣਾ। ਕਹਿੰਦਾ ਸ਼ੈਤਾਨ ਆ। ਇਹਨੇ ਹਿੰਦੂ ਵੀਰਾਂ ਨੂੰ ਵੀ ਕਿਹਾ ਕਿ ਜਿੰਨੇ ਕੰਨ 'ਚ ਮੁੰਦਰੀ ਪਾਉਂਦੇ ਨਾ ਹਿੰਦੂ ਵੀਰ, ਉਹ ਸਾਰੇ ਬੰਦੀ ਹੈ। ਸਾਰਿਆਂ ਨੂੰ ਇਹ ਬੰਦੀ ਕਰਦਾ, ਸਾਰਿਆਂ ਨੂੰ ਇਹ ਜੇਲ੍ਹ ਭੇਜਦਾ ਹੈ, ਸਾਰਿਆਂ ਉੱਪਰ ਇਹ ਪਰਚਾ ਕਰਦਾ ਹੈ। ਮੇਰੀ ਸਿੱਖ ਜਥੇਬੰਦੀਆਂ ਤੋਂ ਇਹ ਬੇਨਤੀ, ਆਪਣੇ ਜ਼ਮੀਰ ਨਾ ਮਾਰੋ। ਮੰਤਰੀਆਂ ਨੂੰ ਵੀ ਕਹਿੰਦੀ, ਆਪਣੀਆਂ ਰੋਟੀਆਂ ਨਾ ਸੇਕੋ, ਅੱਜ ਤੁਹਾਡੇ ਪੰਥ ਦਾ ਮੈਟਰ ਆ। ਅੱਜ ਉੱਥੇ ਮੱਥਾ ਟੇਕਣ ਦੀ ਲੋੜ ਨਹੀਂ ਆ, ਇਹਨੂੰ ਨੱਥ ਪਾਉਣ ਦੀ ਲੋੜ ਆ।
ਇਹ ਸਾਡੇ ਗੁਰੂ ਸਾਹਿਬ ਨੂੰ ਮੌਤ ਕਹਿੰਦਾ ਇਹ ਮਰ ਚੁੱਕੇ ਆ, ਅਸੀਂ ਕੀ ਕਰੀਏ? ਅਸੀਂ ਜਸ਼ਨ ਮਨਾਣਾ ਹੈ। ਮੈਨੂੰ ਤੁਹਾਡੇ ਜਸ਼ਨ ਤੁਸੀਂ ਜੀ ਸਦਕੇ ਮਨਾਓ, ਤੁਸੀਂ ਪੱਚੀ ਤਰੀਕ ਮਨਾਓ, ਤੁਸੀਂ ਜੋ ਮਰਜ਼ੀ ਮਨਾਓ, ਸਾਨੂੰ ਤੁਹਾਡੀ ਸ਼ੋਭਾ ਯਾਤਰਾ ਤੋਂ ਕੋਈ ਪ੍ਰੋਬਲਮ ਨਹੀਂ ਆ, ਪਰ ਤੁਸੀਂ ਨਾ ਸਾਨੂੰ ਤਾਂ ਨਾ ਛੇੜੋ। ਅਸੀਂ ਤਾਂ ਸਾਡੇ ਤਾਂ ਦਿਲ ਹਿਰਦੇ ਟੁੱਟੇ ਹੋਏ ਆ ਕਿ ਸਾਡੇ ਗੁਰੂ ਸਾਹਿਬ ਦੀ ਸ਼ਹੀਦੀ ਆ, ਉਹਨੂੰ ਕਿਉਂ ਛੇੜਿਆ ਜਾਂਦਾ ਹੈ? ਸਾਡੇ ਗੁਰੂਆਂ ਦੀ ਸ਼ਹੀਦੀ ਨੂੰ ਕਿਉਂ ਛੇੜਿਆ ਜਾਂਦਾ ਹੈ? ਸਾਡੇ ਗੁਰੂਆਂ ਦੀ ਸ਼ਹੀਦੀ ਨੂੰ ਦੱਸਿਆ ਜਾ ਰਿਹਾ ਕਿ ਉਹ ਮਰ ਚੁੱਕੇ ਆ, ਲੋੜ ਨਹੀਂ ਆ। ਸਾਡੇ ਗੁਰੂ ਘਰ ਦੇ ਲੰਗਰ ਨੂੰ ਕਿਹਾ ਜਾਂਦਾ ਹੈ ਕਿ ਉਹ ਲੰਗਰ ਨਹੀਂ ਖਾਣਾ, ਸਾਡੀ ਛਬੀਲ ਨੂੰ ਕਿਹਾ ਜਾਂਦਾ ਹੈ। ਇਹਨਾਂ ਇਹਦੀ ਬਹੁਤ ਸਾਰੀਆਂ ਕੰਪਲੇਨਾਂ ਗਈਆਂ ਹੋਈਆਂ ਅੰਮ੍ਰਿਤਸਰ ਦੇ ਵਿੱਚ, ਜਲੰਧਰ ਵਿੱਚ, ਕੋਈ ਇਹਨੂੰ ਕਿਉਂ ਨਹੀਂ ਨੱਥ ਪਾਉਂਦਾ? ਮੈਂ ਪੁੱਛਦੀ ਆ ਕਿਉਂ? ਸਾਡੇ ਅੱਜ ਮੈਨੂੰ ਅੱਜ ਮੈਂ ਹੱਥ ਜੋੜ ਕੇ ਸਿੰਘ ਵੀਰਾਂ ਨੂੰ ਇਕੱਠੇ ਕਰ ਰਹੀ ਆ। ਤੁਹਾਨੂੰ ਆਪ ਨਹੀਂ ਦਿਖਦਾ ਇਹ ਕੀ ਕਰ ਰਿਹਾ ਹੈ? ਸੋਸ਼ਲ ਮੀਡੀਆ 'ਚ ਇਹਦੀ ਆਵਾ- ਇਹਦੀ ਪੂਰੀ ਵੀਡੀਓ ਵਾਇਰਲ ਆ, ਤੁਹਾਨੂੰ ਆਪ ਨਹੀਂ ਦਿਖਦਾ ਹੈ? ਤੁਸੀਂ ਇਸ ਇੱਕ ਭੈਣ, ਮੇਰੇ ਵੀ ਦੋ ਦੋ ਛੋਟੇ ਛੋਟੇ ਬੱਚੇ ਆ। ਇਸ ਨੇ ਮੈਨੂੰ ਤਿੰਨ ਸਾਲ ਤੋਂ ਦੋ ਵਾਰੀ ਜੇਲਾਂ, ਮੈਨੂੰ ਦੁੱਖ ਪਹੁੰਚਾ ਪਹੁੰਚਾ ਕੇ ਮੇਰੀ ਆਵਾਜ਼ ਨੂੰ ਬੰਦ ਕਰਾਇਆ। ਅੱਜ ਮੈਂ ਤੁਹਾਨੂੰ ਕਹਿੰਦੀ ਆ, ਆਪਣੇ ਜ਼ਮੀਰ ਜਗਾਓ। ਜੇਲ੍ਹ ਅਗਰ ਅਗਰ ਮੈਂ ਹਾਰੂੰਗੀ ਵੀ ਨਾ ਇਸ ਲੜਾਈ 'ਚ, ਪਰ ਮੈਂ ਸੱਚ ਬੋਲਦੀ ਬੋਲਦੀ ਜਾਊਂਗੀ। ਇਹ ਅਬ ਸਾਡੇ ਪੰਥ ਖਤਮ ਕਰ ਰਿਹਾ ਹੈ। ਇਹਦਾ ਇੱਕ ਨਾਈਜੀਰੀਆ 'ਚ, ਅਫਰੀਕਾ 'ਚ ਇਹਦਾ ਬਾਪ ਆ, ਉਹ ਉਹਦੇ ਨਾਲ ਮਿਲ ਕੇ ਇਹਨਾਂ ਨੇ ਪੁਲਿਸ ਇਹਨਾਂ ਨੇ ਪੁਲਿਸ ਵਾਲੇ ਕਾਲਜ ਖੋਲ ਕੇ ਆਈਪੀਐਸ ਕਾਲਜ ਖੋਲੇ ਹੋਏ ਆ। ਹੱਥ ਬੰਨ ਕੇ ਬੇਨਤੀ, ਆਪਣੇ ਜ਼ਮੀਰ ਜਗਾਓ, ਇਹਨੂੰ ਨੱਥ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।